ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸੰਧੂ, ਬਾਈ ਧਰਮਿੰਦਰ ਦੇ ਪਿੰਡ, ਠੀਕ ਹੈ ਜੀ। ਤੇ ਅੱਗੇ ਵੀ ਆਪਾਂ ਪਹਿਲਾਂ ਵੀਡੀਓ ਬਾਈ ਦੀ ਬਣਾਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਤੇ ਅੱਜ ਇਹਦੇ ਕੋਲ ਹੈਗੀ ਆ ਚਾਰ ਪੰਜ ਨਗ ਵਿਕਾਊ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੋ ਜੀ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹਾਂਜੀ ਹਾਂਜੀ। ਤੇ ਆਪਣੇ ਕੋਲ ਵੀਰੇ ਅੱਜ ਕਿੰਨੇ ਨਗ ਆ?
ਆਪਣੇ ਕੋਲੇ ਪੰਜ ਨਗ ਆ ਜੀ।
ਠੀਕ ਹੈ ਜੀ, ਦੱਸੋ ਜੀ ਪਹਿਲੇ ਨਗ ਬਾਰੇ ਜਾਣਕਾਰੀ।
ਇਹ ਵੀਰੇ ਸਨੋਮੈਨ ਦੀ ਵੱਛੀ ਹੈਗੀ ਜੀ।
ਠੀਕ ਹੈ ਜੀ।
ਤੇ ਬਾਰਾਂ ਕੁ ਮੰਥ ਏਜ ਹੈਗੀ।
ਹਾਂਜੀ ਹਾਂਜੀ।
ਮਦਰ ਮਿਲਕ ਬਿਆਲੀ ਲੀਟਰ ਦਾ ਜੀ।
ਠੀਕ ਹੈ ਜੀ।
ਤੇ ਕੁਆਲਿਟੀ ਦੇਖ ਲਓ ਵੱਛੀ ਦੀ, ਹਾਈਟ ਲੈਂਥ ਦੇਖ ਲਓ।
ਹਾਂਜੀ ਹਾਂਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ।
ਜਮਾ ਟੌਪਰ ਪੀਸ ਹੈਗਾ।
ਹਾਂਜੀ ਹਾਂਜੀ।
ਇਹ ਬਾਈ ਆਪਾਂ ਫਾਈਨਲ ਲਾਸਟ ਰੇਟ ਹੈ ਜਿਹੜਾ ਪਚੱਤਰ ਹਜ਼ਾਰ ਦੇ ਵਿੱਚ ਦੇਣੀ ਹੈਗੀ। ਉਹ ਜਾਂ ਬੰਦਾ ਆਪਾਂ ਨੂੰ ਕਾਲ ਕਰੇ ਜਿਹਨੇ ਫੁੱਲ ਪੇਮੈਂਟ ਇਨਵੈਸਟ ਕਰਨੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਬੰਦਾ ਇਹਦੇ ਵਾਸਤੇ ਬਾਈ ਕਾਲ ਨਾ ਕਰੇ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ ਬਾਈ, ਵੱਛੀ ਪੂਰੀ ਟੌਪ ਦੀ ਆ ਜਮੀ। ਬਾਈ ਜੀ ਨੇ ਦੇਣ ਲੈਣ ਦੀ ਦੱਸਿਆ ਜੀ ਖਿੱਚ ਕੇ। ਠੀਕ ਹੈ ਜੀ। ਹਾਂਜੀ, ਅਗਲੀ ਤੋਂ ਦੱਸੋ ਜੀ।
ਇਹ ਵੀਰੇ ਐਰਸ਼ਾਇਰ ਬਰੀਡ ਦੀ ਹੈ, ਚਾਰ ਮੰਥ ਦੀ ਗੱਭਣ ਹੈ ਵੱਛੀ।
ਹਾਂਜੀ।
ਫੁੱਲ ਰਿਕਾਰਡ ਹੈਗਾ, ਮੂੰਹੋਂ ਦੋ ਦੰਦ ਹੈਗੀ।
ਠੀਕ ਹੈ ਜੀ।
ਇਹਦਾ ਰੇਟ ਪਚਵੰਜਾ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਦੇਣ ਲੈਣ ਵਾਲਾ ਮਾਣ ਤਾਨ ਜਾਇਜ਼ ਹੀ ਹੋਣਾਗਾ ਜੀ।
ਠੀਕ ਹੈ ਜੀ।
ਵੱਛੀ ਦੇਖ ਲਓ, ਸੋਹਣੀ ਹੈਗੀ, ਰੰਗ ਰੂਪ ਦੀ ਵੱਖਰੀ ਜੀ ਬਰੀਡ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਅਗਲਾ ਤਿੰਨ ਨੰਬਰ ਦੱਸੋ ਜੀ।
ਆ ਜਿਹੜੀ ਤਿੰਨ ਨੰਬਰ ਤੇ ਹੈਗੀ ਜੀ ਵੱਛੀ।
ਹਾਂਜੀ।
ਸਾਢੇ ਛੇ ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ ਜੀ।
ਮੂੰਹੋਂ ਚਾਰ ਦੰਦ ਹੈਗੀ।
ਦੇਖ ਸਕਦੇ ਹੋ ਭਰਾ।
ਲੇਵਾ ਲੂਵਾ ਚੰਗਾ ਪੱਟਿਆ ਹੈਗਾ।
ਠੀਕ ਹੈ ਜੀ।
ਤੇ ਇਹ ਬ- ਇਹਦਾ ਰੇਟ ਬਵੰਜਾ ਹਜ਼ਾਰ ਹੈ ਜੀ।
ਬਾਈ ਜੀ, ਬਵੰਜਾ ਹਜ਼ਾਰ ਰੁਪਏ ਰੇਟ ਆ। ਠੀਕ ਹੈ ਜੀ।
ਹਾਂਜੀ।
ਬਾਈ ਜੀ ਨਾਲ ਕੰਟੈਕਟ ਕਰ ਲਿਓ ਫੋਨ ਤੇ। ਹਾਂਜੀ ਬਾਈ ਜੀ, ਚਾਰ ਨੰਬਰ ਦਾ ਦੱਸੋ ਜੀ।
ਇਹ ਬਾਈ ਸਾਢੇ ਛੇ ਮਹੀਨੇ ਦੀ ਗੱਭਣ ਹੈ ਜੀ, ਮੂੰਹੋਂ ਚਾਰ ਦੰਦ ਆ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਸਾਢੇ ਛੇ ਮਹੀਨੇ ਦੀ ਗੱਭਣ ਦੇਖ ਸਕਦੇ ਹੋ, ਲੇਵਾ ਲੂਵਾ ਪੱਟਿਆ ਵਾ। ਤੇ ਕੀ ਪ੍ਰਾਈਸ ਆਪਣੇ ਇਹਦਾ?
ਰੇਟ ਇਹਦਾ ਜੀ ਬਵੰਜਾ ਹਜ਼ਾਰ ਜੀ।
ਬਾਈ ਜੀ, ਇਹਦਾ ਵੀ ਬਵੰਜਾ ਹਜ਼ਾਰ ਹੈ। ਹਾਂਜੀ, ਪੰਜ ਨੰਬਰ ਦਾ ਦੱਸੋ ਜੀ।
ਇਹ ਵੱਛੀ ਹੈਗੀ ਵੀਰੇ ਦਸ ਮੰਥ ਦੀ, ਚਾਲੀ ਇੱਕ ਸੋਲਾਂ ਦੀ ਵੱਛੀ ਹੈਗੀ।
ਠੀਕ ਹੈ ਜੀ।
ਪੈਂਤੀ ਛੱਤੀ ਕਿਲੋ ਮਾਂ ਦਾ ਰਿਕਾਰਡ ਹੈਗਾ।
ਹਾਂਜੀ।
ਸੋਹਣੀ ਕੱਦ ਕਾਠ ਦੀ ਆ, ਸੋਹਣੀ ਜਾਨ ਜਾਂਦੇ ਚ ਪਲੀ ਵੱਛੀ ਹੈਗੀ।
ਠੀਕ ਹੈ ਜੀ।
ਰੇਟ ਇਹਦਾ ਫਾਈਨਲ ਪੱਚੀ ਹਜ਼ਾਰ ਹੈ ਜੀ।
ਪੱਚੀ ਹਜ਼ਾਰ?
ਹਾਂਜੀ।
ਠੀਕ ਹੈ ਬਾਈ ਜੀ, ਇਹਦਾ ਰੇਟ ਪੱਚੀ ਹਜ਼ਾਰ ਆ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਬਾਈ ਕੋਲ ਅੱਜ ਪੰਜ ਨਗ ਸੀ। ਠੀਕ ਹੈ ਜੀ, ਪੰਜੇ ਤੁਹਾਨੂੰ ਦਿਖਾਤੇ ਜੀ। ਜਿਹੜਾ ਵੀ ਨਗ ਤੁਹਾਡੇ ਫਿੱਟ ਆਇਆ ਤਾਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ। ਠੀਕ ਹੈ ਜੀ। ਜੇ ਵੀਡੀਓ 'ਚ ਨਹੀਂ ਵੀ ਵਧੀਆ ਲੱਗਦੀ ਵੀਡੀਓ ਤਾਂ ਬਾਈ ਤੋਂ ਵੀਡੀਓ ਮੰਗਵਾ ਸਕਦੇ ਹੋ, ਕਿਉਂਕਿ ਅਗਲਾ ਕਹਿੰਦਾ ਵੀ ਆਹ ਵੱਛੀ ਲੈਣੀ ਸੀ। ਪੰਜਾਂ ਵੱਛੀਆਂ ਜਿਹੜੀ ਮਰਜ਼ੀ ਸਿਲੈਕਟ ਕਰ ਸਕਦੇ ਹੋ, ਉਹਨਾਂ ਚੋਂ ਬਾਈ ਨੂੰ ਵੀਡੀਓ ਮੰਗਵਾ ਸਕਦੇ ਹੋ। ਠੀਕ ਹੈ ਬਾਈ। ਤੇ ਆਵੀ ਪੂਰੀ ਤਸੱਲੀ ਕਰਾ ਕੇ ਜਮਾਂ ਤੇ ਅੱਗੇ ਜਾ ਸਕਦੇ ਹੋ ਜੀ। ਬਾਕੀ ਬਾਈ ਜੀ ਸਾਨੂੰ ਪ੍ਰੋਡਕਟ ਡਿਟੇਲ ਦੱਸ ਦਿੱਤੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.